ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਇੱਕ ਸੈਮੀਫਾਈਨਲ ਖੇਡਿਆ ਜਾਏਗਾ ਹਰ ਇੱਕ ਪਾਰਟੀ ਵੱਲੋਂ, ਚਾਹੇ ਉਹ BJP ਹੋਵੇ, ਚਾਹੇ ਉਹ ਸ਼੍ਰੋਮਣੀ Akali Dal ਹੋਵੇ, ਚਾਹੇ ਉਹ ਸ਼੍ਰੋਮਣੀ Akali Dal ਵਾਰਿਸ ਪੰਜਾਬ ਦੇ, ਚਾਹੇ ਗੱਲ ਕਰ ਲਈਏ ਆਮ ਆਦਮੀ ਪਾਰਟੀ ਹੋਵੇ, ਯਾਨੀ ਕਿ ਹਰ ਇੱਕ ਪਾਰਟੀ ਆਪਣਾ ਦਾਅ ਖੇਡਦੀ ਨਜ਼ਰ ਆਏਗੀ। ਜਿੱਥੇ ਤਰਨਤਾਰਨ ਜਿਮਨੀ ਚੋਣਾਂ ਦਾ ਬਿਗਲ 6-7 ਅਕਤੂਬਰ ਨੂੰ ਵੱਜ ਚੁੱਕਾ ਹੈ, ਜਿੱਥੇ ਚੋਣ ਕਮਿਸ਼ਨ ਕਹਿ ਰਹੇ ਕਿ 6-7 ਨੂੰ ਐਲਾਨ ਕਰ ਦਿੱਤੀ ਜਾਵੇਗੀ ਜਿਮਨੀ ਚੋਣ ਤਰਨਤਾਰਨ 2 ਤੋਂ। ਹਾਲਾਂਕਿ ਹਰ ਇੱਕ ਪਾਰਟੀ ਜਿਹੜੀ ਹੈ ਆਪਣਾ ਤਾਮ ਝਾਮ ਝੋਕੇਗੀ, ਕਿਉਂਕਿ ਜਿਮਨੀ ਚੋਣ ਤਰਨਤਾਰਨ ਦੀ ਇੱਕ ਹਿਸਾਬ ਦਾ ਫਾਈਨਲ ਮੈਚ ਹੈ, ਫਾਈਨਲ ਤਾਂ ਸੌਰੀ ਸੈਮੀ ਫਾਈਨਲ ਹੈ, ਕਿਉਂਕਿ ਸੈਮੀ ਫਾਈਨਲ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਹਰ ਇੱਕ ਪਾਰਟੀ ਹੁਣ ਆਪਣਾ ਹਰ ਇੱਕ ਕੰਮ ਜਾਂ ਹਰ ਇੱਕ ਉਮੀਦਵਾਰ ਨੂੰ ਅੱਗੇ ਬੜਾਵਾ ਦਿੰਦੀ ਨਜ਼ਰ ਆਏਗੀ। ਜਿੱਥੇ ਗੱਲ ਕਰ ਲਈਏ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤਾਂ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਐਲਾਨ ਕਰ ਹੀ ਦਿੱਤਾ ਹੈ। ਜੇਕਰ ਗੱਲ ਕਰੀਏ ਹਜੇ ਦੂਸਰੀਆਂ ਪਾਰਟੀਆਂ ਵੱਲੋਂ ਜ਼ਿਆਦਾਤਰ ਐਲਾਨ ਨਹੀਂ ਕੀਤਾ ਗਿਆ, ਹਾਲਾਂਕਿ ਹਲਕਾ ਇੰਚਾਰਜ ਹੀ ਲਗਾਏ ਗਏ ਨੇ। ਹੁਣ ਗੱਲ ਕਰਦੇ ਹਾਂ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿੱਥੇ ਲਗਾਤਾਰ ਸੁਖਵਿੰਦਰ ਕੌਰ ਜਿਹੜੇ ਨੇ ਪ੍ਰਿੰਸੀਪਲ, ਉਹ ਆਪਣੇ ਵੋਟਾਂ ਦੇ ਲਈ ਹਰ ਇੱਕ ਤਾਮ ਝਾਮ ਝੋਕ ਰਹੇ ਨੇ, ਲੋਕਾਂ ਨੂੰ ਮਿਲ ਰਹੇ ਨੇ, ਹਰ ਇੱਕ ਪੱਖੋਂ ਜਿਹੜਾ ਹੈ ਉਹਨਾਂ ਵੱਲੋਂ ਆਪਣਾ ਜਿਹੜਾ ਹੈ ਜਿੱਤਣ ਲਈ ਦਿਨ ਰਾਤ ਇੱਕ ਕੀਤਾ ਜਾ ਰਿਹਾ ਹੈ। ਜੇਕਰ ਦੂਸਰੇ ਪਾਸੇ ਗੱਲ ਕਰੀਏ BJP ਦੀ, BJP ਇੱਥੋਂ ਕੁਝ ਖਾਸ ਨਹੀਂ ਖੱਟ ਪਾਏਗੀ, ਕਿਉਂਕਿ ਜਿਹੜਾ ਹਲਕਾ 2 ਹੈ, ਮਤਲਬ ਤਰਨਤਾਰਨ 2 ਹੈ, ਇੱਥੋਂ ਦੇ ਲੋਕ ਜ਼ਿਆਦਾਤਰ ਸਿੱਖੀ ਗੜ੍ਹ ਦੇ ਨਾਲ ਜੁੜੇ ਹੋਏ ਨੇ, ਸਿੱਖੀ ਤੇ ਪੰਥਕ ਲੋਕ ਨੇ, ਇੱਥੇ ਜ਼ਿਆਦਾ BJP ਆਪਣੇ ਆਪ ਨੂੰ ਸਟਰੋਂਗ ਨਹੀਂ ਕਰ ਸਕਦੀ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਵੀ ਕੋਈ ਖਾਸ ਜਿਹੜਾ ਹੈ ਇੱਥੇ ਨਹੀਂ ਦਿਖਾਈ ਦੇ ਰਹੀ, ਕਿਉਂਕਿ ਜਿਵੇਂ ਹੀ ਕਸ਼ਮੀਰ ਸਿੰਘ ਸੋਹਲ ਦੇ ਡੈਥ ਹੋਈ, ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਭਤੀਜੇ ਦੀ ਗੱਲ ਕਰ ਲਈਏ, ਉਹਨਾਂ ਨੂੰ ਨਹੀਂ ਦਿੱਤੀ ਗਈ ਸੀਟ। ਲੇਕਿਨ ਆਮ ਆਦਮੀ ਪਾਰਟੀ ਦੀ ਵੀ ਇੱਧਰ ਕੋਈ ਖਾਸ ਜਿਹੜੀ ਹੈ ਬੋਲਬਾਲਾ ਦਿਖਾਈ ਨਹੀਂ ਦੇ ਰਿਹਾ। Congress ਪਾਰਟੀ ਦੀ ਗੱਲ ਕਰ ਲਈਏ, Congress ਵੀ ਕੋਈ ਇੰਨੀ ਜ਼ਿਆਦਾ ਨਿਖਰ ਕੇ ਇੱਥੋਂ ਦਿਖਾਈ ਨਹੀਂ ਦੇ ਰਹੀ। ਹਾਲਾਂਕਿ ਸੁਖ ਸਰਕਾਰੀਏ ਦੀ ਗੱਲ ਹੋਈ ਹੈ Congress ਪਾਰਟੀ ਵੱਲੋਂ ਉਤਾਰਨ ਦੀ, ਲੇਕਿਨ ਜੇਕਰ ਗੱਲ ਕਰੀਏ ਤਾਂ ਪੰਥਕ ਪਾਰਟੀ, ਯਾਨੀ ਕਿ ਪੰਥ ਨਾਲ ਜੁੜੀ ਹੋਈ ਪਾਰਟੀ, ਜਿੱਥੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਨੂੰ ਕਾਫੀ ਬੜਾਵਾ ਮਿਲੇਗਾ, ਕਿਉਂਕਿ ਖਡੂਰ ਸਾਹਿਬ ਵੀ ਲਾਗੇ ਹੈ। ਸਭ ਤੋਂ ਵੱਡੀ ਗੱਲ ਹੈ ਹਲਕਾ ਖਡੂਰ ਸਾਹਿਬ ਦੇ ਵਿੱਚ ਹੀ ਤਰਨਤਾਰਨ ਆਉਂਦਾ ਹੈ। ਦੂਸਰੇ ਪਾਸੇ ਪੰਥ ਦੇ ਨਾਲ ਲੋਕ ਜੁੜੇ ਹੋਏ ਨੇ, ਮਾਝੇ ਦੇ ਲੋਕ ਸਿੱਖੀ ਭਾਈਚਾਰੇ ਦੇ ਨਾਲ ਜੁੜੇ ਹੋਏ ਨੇ, ਇੱਥੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦਾ ਬੋਲਬਾਲਾ ਦਿਖਾਈ ਦੇ ਰਿਹਾ ਹੈ। ਜਿੱਥੇ ਪਰਮਜੀਤ ਕੌਰ ਦੀ ਗੱਲ ਕੀਤੀ ਗਈ ਹੈ, ਪਰਮਜੀਤ ਕੌਰ ਨੂੰ ਖੜੇ ਕਰਨ ਦੀ ਗੱਲ ਕੀਤੀ ਗਈ ਹੈ। ਦੂਸਰੇ ਪਾਸੇ ਜਿਹੜਾ ਹੈ ਸੰਦੀਪ ਸਿੰਘ ਸਨੀ ਦੀ ਗੱਲ ਵੀ ਹੋਈ ਹੈ, ਜਿਨ੍ਹਾਂ ਨਾਲ ਤਸ਼ੱਦਦ ਹੋਇਆ ਸੀ ਪਟਿਆਲੇ ਦੀ ਜੇਲ੍ਹ ਦੇ ਵਿੱਚ। ਲੇਕਿਨ ਜੇਕਰ ਦੋਵਾਂ ਵਿੱਚੋਂ ਇੱਕ ਵੀ ਉਮੀਦਵਾਰ ਉਤਾਰਿਆ ਜਾਂਦਾ ਹੈ ਤਾਂ ਭਾਰੀ ਵੋਟਾਂ ਦੇ ਨਾਲ ਜਿਹੜੀ ਹੈ ਪੰਥਕ ਪਾਰਟੀ, ਯਾਨੀ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਜਿੱਤ ਸਕਦੀ ਹੈ, ਕਿਉਂਕਿ ਬਾਬਾ ਬਕਾਲਾ ਵਿਖੇ ਵੀ ਦੇਖਿਆ ਗਿਆ ਜਿਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਦਿਖਾਈ ਦਿੱਤਾ। ਹੁਣ ਦੇਖਣਾ ਇਹ ਹੋਵੇਗਾ, ਜਿੱਥੇ ਬਿਗਲ ਵੱਜ ਚੁੱਕਾ ਹੈ ਅਕਤੂਬਰ ਦੀ 6-7 ਤਰੀਕ ਦਾ, ਤਾਂ ਹੁਣ ਕਿਹੜੀ ਪਾਰਟੀ ਇੱਥੋਂ ਆਪਣਾ ਆਉਣ ਵਾਲਾ ਟਾਈਮ ਸੰਭਾਲ ਪਾਵੇਗੀ, ਯਾਨੀ ਕਿ ਸੈਮੀਫਾਈਨਲ ਜਿੱਤੇਗੀ। ਜਿੱਥੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਪਹਿਲਾਂ ਉਹਨਾਂ ਨੇ ਸਿਰਫ ਇੱਕ ਆਜ਼ਾਦ ਉਮੀਦਵਾਰ ਤੇ ਉਤਾਰਿਆ, ਆਪਣੇ ਆਪ ਨੂੰ ਉਤਾਰਿਆ ਸੀ, ਲੇਕਿਨ ਉਹਨਾਂ ਨੇ ਬੜੀ ਭਾਰੀ ਗਿਣਤਾ ਦੇ ਨਾਲ ਜਿਹੜੀ ਹੈ ਜਿੱਤ ਪ੍ਰਾਪਤ ਕੀਤੀ। ਲੇਕਿਨ ਹੁਣ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਦੀਆਂ ਚੋਣਾਂ ਲਈ ਉਹ ਹਰੇਕ ਹਲਕੇ ਦੇ ਵਿੱਚੋਂ 117 ਜਿਹੜੇ ਨੇ ਆਪਣੇ ਉਮੀਦਵਾਰ ਖੜੇ ਕਰਨਗੇ। ਜਿੱਥੇ ਹੁਣ ਦੇਖਣਾ ਇਹ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਸੈਮੀਫਾਈਨਲ ਜਿੱਤਣਗੇ ਜਾਂ ਫਿਰ ਕਿਤੇ ਨਾ ਕਿਤੇ ਜੋ ਦੋ ਪੰਥਕ ਪਾਰਟੀਆਂ ਟਕਰਾਉਣਗੀਆਂ ਤਾਂ ਉਹਦੇ ਵਿੱਚੋਂ ਕਿਤੇ ਨਾ ਕਿਤੇ ਪਿੱਛੇ ਰਹਿ ਜਾਣਗੇ। ਲੇਕਿਨ ਕਿਹਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੂੰ ਕਾਫੀ ਬੜਾਵਾ ਮਿਲ ਰਿਹਾ, ਲੋਕ ਉਹਨਾਂ ਦੀ ਉਡੀਕ ਕਰ ਰਹੇ ਨੇ। ਤਾਂ ਜਿੱਥੇ ਹੁਣ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ, ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ, Congress, BJP ਜਾਂ ਸ਼੍ਰੋਮਣੀ Akali Dal ਦੇ ਸੁਖਬੀਰ ਸਿੰਘ ਬਾਦਲ, ਕਿਹਦੇ ਹੱਕ 'ਚ ਜਿਮਨੀ ਚੋਣਾਂ ਜਾਂਦੀਆਂ ਨੇ। ਧੰਨਵਾਦ।